179ਵੀਂ ਆਜ਼ਾਦੀ ਦਿਵਸ ਦੇ ਉੱਤੇ ਸਾਰਿਆਂ ਨੂੰ, ਮੇਰੇ ਹਲਕੇ ਦੇ ਜਿੰਨੇ ਵੀ ਇੱਥੇ ਬੱਚੇ, ਛੋਟੇ ਛੋਟੇ ਹਲਕਾ ਨਿਵਾਸੀ ਤੇ ਸਾਡੇ ਮੁੱਖ ਮਹਿਮਾਨ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਸਾਡੇ ਈਓ ਸਾਹਿਬ ਵੀ ਪਹੁੰਚੇ ਨੇ, ਬੀਡੀਪੀਓ ਆਫਿਸ ਤੋਂ, ਜਿੰਨੇ ਵੀ ਇੱਥੇ ਆਪਾਂ ਅੱਜ ਪਹੁੰਚੇ ਆ, ਸਾਰੇ ਨੂੰ ਪਹਿਲਾਂ ਸਭ ਤੋਂ ਮੁਬਾਰਕਬਾਦ ਦਿੰਦੇ ਆ। ਅੱਜ ਦਾ ਜੋ ਦਿਹਾੜਾ ਪੂਰੇ ਦੇਸ਼ ਦੇ ਵਿੱਚ ਪੂਰੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਤੇ ਹਰ ਸਾਲ ਆਪਾਂ ਇੱਥੇ ਫੰਕਸ਼ਨ ਕਰਦੇ ਆ, ਹਰ ਸਾਲ ਮਨਾਉਂਦੇ ਆ। ਬੜੀ ਖੁਸ਼ੀ ਦੀ ਗੱਲ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਨੇ, ਇਹਦੇ ਵਿੱਚ ਜੋ ਪਾਰਟੀਸਪੇਟ ਕਰਦੇ ਨੇ, ਉਹ ਸਭ ਤੋਂ ਵਧੀਆ ਜਿਹੜਾ ਮਾਹੌਲ ਆ ਉਹ ਦੇਖਣ ਵਾਲਾ ਹੁੰਦਾ, ਕਿਉਂਕਿ ਕਈ ਦਿਨਾਂ ਦੀ ਮਿਹਨਤ ਹੁੰਦੀ ਆ, ਕਈ ਦਿਨਾਂ ਦਾ ਸਾਰੇ ਟੀਚਰ ਸਾਹਿਬਾਨ ਜਿਹੜੇ ਨੇ ਇਹਨਾਂ ਨੂੰ ਤਿਆਰ ਕੀਤਾ, ਉਹਨਾਂ ਦੀ ਮਿਹਨਤ ਹੁੰਦੀ ਆ। ਤੁਸੀਂ ਇੱਕ ਗੱਲ ਨੋਟ ਕਰਿਓ ਕਿ ਜਦੋਂ ਕਿਸੇ ਵੀ ਸਕੂਲ ਦਾ ਕੰਪੀਟੀਸ਼ਨ ਆਉਂਦਾ, ਮੈਨੂੰ ਸਮਝ ਆ ਜਾਂਦੀ ਆ ਕਿ ਦੇਖ ਕੇ ਕਿ ਫਲਾਣੇ ਮੈਡਮ ਜਿਹੜੇ ਨੇ, ਇਹਨਾਂ ਨੇ ਇਹਨਾਂ ਨੂੰ ਟ੍ਰੇਨ ਕੀਤਾ ਹੋਇਆ। ਕਾਰਨ ਕੀ ਹੈ? ਉਹਨਾਂ ਦੇ ਚਿਹਰੇ ਤੇ ਖੁਸ਼ੀ ਅਲੱਗ ਦਿਖਦੀ ਹੁੰਦੀ ਹੈ ਕਿ ਮੇਰੇ ਬੱਚੇ ਜਿਹੜੇ ਨੇ ਉਹ ਪਰਫਾਰਮ ਕਰ ਰਹੇ ਨੇ। ਸੋ ਇਹ ਅਲੱਗ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਨੋਟਿਸ ਕਰਦੇ ਹਾਂ, ਆਮ ਲੋਕਾਂ 'ਚ ਰਹਿੰਦੇ ਹਾਂ। ਮੈਂ ਅੱਜ ਤੁਹਾਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਤੁਹਾਨੂੰ ਸ਼ਹਿਰ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਇਹ ਮੈਂ ਬੇਨਤੀ ਵੀ ਕਰਦਾ ਕਿ ਆਪਾਂ ਨੇ ਇਸ ਪ੍ਰੋਗਰਾਮ ਨੂੰ ਪੂਰਾ ਸੰਜਮ ਦੇ ਨਾਲ ਇੰਜੋਏ ਕਰਨਾ ਹੈ ਤੇ ਜੋ ਵੀ ਸਾਡੇ ਸੰਵਿਧਾਨ ਦੇ ਵਿੱਚ ਸਾਡੇ ਦੇਸ਼ ਦੇ ਲਈ ਲਿਖਿਆ ਗਿਆ ਹੈ, ਉਹਨੂੰ ਆਪਾਂ ਫੋਲੋ ਕਰਨਾ ਹੈ। ਕਾਨੂੰਨ ਜਿਹੜਾ ਉਹਨੂੰ ਜ਼ਰੂਰ ਆਪਾਂ ਨੇ ਫੋਲੋ ਕਰਨਾ ਹੈ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਦੋਂ ਬੱਚੇ ਪਰਫਾਰਮ ਕਰਦੇ ਨੇ, ਦੇਸ਼ ਪ੍ਰੇਮ ਦੇ ਗਾਣੇ ਗਾਉਂਦੇ ਨੇ, ਤਾਂ ਸਾਰਿਆਂ ਦੇ ਜਿਹੜੇ ਲੂੰ ਕੰਡੇ ਖੜੇ ਹੁੰਦੇ ਆ, ਕਿਉਂਕਿ ਅਸੀਂ ਕਿਤੇ ਵੀ ਜਿੰਨਾ ਵੀ ਜ਼ੋਰ ਲਾ ਲਈਏ, ਕਿਤੇ ਨਾ ਕਿਤੇ ਸਾਡੇ, ਅਸੀਂ ਭਾਵੁਕ ਲੋਕ ਆ, ਸਾਡੇ ਦਿਲ ਦੇ ਵਿੱਚ ਦੇਸ਼ ਪ੍ਰਤੀ ਜਿਹੜਾ ਉਹ ਪਿਆਰ ਆ, ਉਹ ਹਮੇਸ਼ਾ ਬਣਿਆ ਰਹਿੰਦਾ। ਸੋ ਮੈਂ ਇਸੇ ਤਰ੍ਹਾਂ ਚਾਹੂੰਗਾ ਕਿ ਆਪਾਂ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ, ਇਹਨਾਂ ਦੇ ਕੰਮ ਨੇ ਉਹ ਵੀ ਹੋ ਰਹੇ ਨੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਹੈ, ਜਿਹੜੀ ਨਾਮਦੇਵ ਵਾਲੀ ਰੋਡ ਜਿਹੜੀ ਉਹ ਬਣਨ ਲੱਗ ਗਈ ਆ। ਸਾਰੀਆਂ ਬੀਬੀਆਂ ਭੈਣਾਂ ਸਾਡੀਆਂ ਖੁਸ਼ ਹੋ ਗਈਆਂ, ਬੱਚੇ ਵੀ ਖੁਸ਼ ਹੋ ਜਾਂਦੇ ਆ। ਸੋ ਉਹ ਵੀ ਬਣਨ ਲੱਗ ਗਈ ਹੈ ਤੇ ਪ੍ਰਬੰਧਕੀ ਕੰਪਲੈਕਸ ਤੁਹਾਨੂੰ ਬੜੀ ਛੇਤੀ ਬਣ ਕੇ ਤਿਆਰ ਹੋ ਜਾਊਗਾ ਤੇ ਪੁਲ ਦੀ ਸਾਡੇ ਵੱਲੋਂ ਤਜਵੀਜ਼ ਹੈ, ਬੜੀ ਛੇਤੀ ਉਹ ਵੀ ਤੁਹਾਨੂੰ ਅਸੀਂ ਬਣਾ ਕੇ ਦੇਵਾਂਗੇ। ਉਹਦੇ ਨਾਲ ਨਾਲ ਜਿਹੜੇ ਵੀ ਕੰਮ ਹੈਗੇ ਨੇ ਉਹ ਸਾਰੇ ਪੂਰੇ ਕਰਕੇ ਦੇਵਾਂਗੇ। ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਤਕਰੀਬਨ ਉਹ ਸਾਰੇ ਪੂਰੇ ਕਰ ਦਿੱਤੇ ਨੇ ਤੇ ਜੇ ਕੋਈ ਇੱਕ ਅੱਧਾ ਰਹਿੰਦਾ ਵੀ ਆ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਪੂਰਾ ਕਰਾਂਗੇ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਵਾਉਣਾ ਕਿ ਸਰਕਾਰ ਤੁਹਾਡੀ ਆ, ਤੁਹਾਡੇ ਮੁਤਾਬਕ ਚੱਲਾਂਗੇ, ਜਿਵੇਂ ਤੁਹਾਡਾ ਹੁਕਮ ਹੋਊਗਾ ਉਵੇਂ ਆਪਾਂ ਕੰਮ ਕਰਾਂਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਮੇਰੇ ਜਿੰਨੇ ਵੀ ਆਫੀਸਰ ਸਾਹਿਬਾਨ ਸਾਰੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਉਣ ਦੇ ਲਈ ਹਿੰਮਤ ਕੀਤੀ ਹੈ, ਸਾਡੇ ਸਾਰੇ ਜਿੰਨੇ ਵੀ ਇੱਥੇ ਮੁਲਾਜ਼ਮ ਸਾਹਿਬਾਨ ਬੈਠੇ ਨੇ, ਆਏ ਨੇ, ਪਹੁੰਚੇ ਨੇ, ਖਾਸ ਕਰ ਸਾਡੇ ਸਫਾਈ ਸੇਵਕ ਜਿਹੜੇ ਸਫਾਈ ਕਰਮਚਾਰੀ ਨੇ, ਐਸਡੀਐਮ ਸਾਹਿਬ, ਉਹਨਾਂ ਦਾ ਬੜਾ ਯੋਗਦਾਨ ਹੁੰਦਾ ਹੈ। ਆਪਾਂ ਮੰਨੀਏ ਨਾ ਮੰਨੀਏ, ਕਿਉਂਕਿ ਜੇ ਅੱਜ ਆਪਾਂ ਬੈਠੇ ਆ, ਇਹ ਸਫਾਈ ਕਰਮਚਾਰੀਆਂ ਦੀ ਵਜ੍ਹਾ ਕਰਕੇ ਬੈਠੇ ਆ। ਹਾਲਾਂਕਿ ਬਹੁਤ ਸਾਰੇ ਸਾਡੇ ਲੋਕ ਇਸ ਗੱਲ ਨੂੰ ਸਮਝਦੇ ਨਹੀਂ, ਆਪਾਂ ਨੂੰ ਬੈਠਣ ਜੋਗਾ ਇੱਥੇ ਉਹ ਬਣਾਉਂਦੇ ਨੇ। ਸੋ ਮੈਂ ਉਹਨਾਂ ਨੂੰ ਹਮੇਸ਼ਾ ਸਲੂਟ ਕਰਦਾ, ਉਹਨਾਂ ਦਾ ਆਪਾਂ ਨੂੰ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ। ਸੋ ਮੈਂ ਚਾਹੂੰਗਾ ਜਿੰਨੇ ਸਾਡੇ ਸਫਾਈ ਕਰਮਚਾਰੀ ਹਨ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਿਰੇ ਚੜਾਉਣ ਲਈ ਮਦਦ ਕੀਤੀ ਹੈ, ਉਹਨਾਂ ਲਈ ਆਪਾਂ ਕਲੈਪ ਕਰੀਏ। ਸੋ ਬਹੁਤ ਬਹੁਤ ਧੰਨਵਾਦ ਹੈ। ਮੈਂ ਮਾਫੀ ਮੰਗੂਗਾ ਕਿਉਂਕਿ